ਵਾਹਿ ਖਾਲਸਾ, ਵਾਹਿ ਫਤਿਹ। Avtar Singh Madopuri live ਹੋਇਆ ਇਸ ਵੇਲੇ। ਤੁਹਾਨੂੰ ਉਸ ਇਲਾਕੇ ਦੀ ਜਾਣਕਾਰੀ ਦਿੰਦੇ ਹਨ ਜਿੱਥੇ ਮੀਂਹ ਦੇ ਕਾਰਨ ਲੰਮਾ ਪਿੰਡ ਚੌਂਕ ਤੋਂ ਅੱਗੇ ਦਸ ਪਹਿਲਾਂ ਲੰਮੇ ਪਿੰਡ ਚੌਂਕ ਸੀ, ਜੋ ਲੰਮਾ ਪਿੰਡ ਚੌਂਕ ਤੋਂ ਪਾਣੀ ਸੀਵਰੇਜ ਦਾ। ਸਰਕਾਰਾਂ ਵਾਅਦੇ ਕਰਦੀਆਂ ਆਨੀਆਂ, ਬੜੇ ਵਿਕਾਸ ਦੇ ਕੰਮ ਕਰਦੀਆਂ ਸਰਕਾਰਾਂ, ਲੰਮੀ ਸੈਂਟਰ ਦੀ ਹੋਵੇ ਭਾਵੇਂ ਸਰਕਾਰ ਪੰਜਾਬ ਦੀ ਹੋਵੇ, ਬੜੇ ਬੜੇ ਵਾਅਦੇ ਕਰਦੇ ਹਨ, ਬੋਰਡ ਲਾਉਂਦੇ ਹਨ, ਪਰ ਕਰੋੜਾਂ ਰੁਪਈਏ ਲਾ ਰਹੇ ਬੋ ਬੋਰਡਾਂ 'ਤੇ ਬੋਰਡਾਂ 'ਤੇ ਵੀ ਜਾਂ ਉੱਥੇ ਸੀਵਰੇਜ ਬੋਰਡ ਜੋ ਕਰੋੜਾਂ ਅਰਬਾਂ ਰੁਪਏ ਲੱਗਦੇ ਪੁਲਾਂ 'ਤੇ, ਪਰ ਥੱਲੇ ਪਾਣੀ ਦਾ ਵਿਕਾਸ ਕੋਈ ਨਹੀਂ।
ਮੋਟਰ ਚਲਾਈ ਆ, ਮੋਟਰ ਚਲਾ ਕੇ ਤਾਂ ਹੀ ਪਾਣੀ ਆਇਆ ਇੰਨਾ ਉੱਚਾ।
ਜਿੱਥੇ ਲੰਮਾ ਪਿੰਡ ਚੌਂਕ ਜੱਸਾ ਸਿੰਘ ਚੌਂਕ ਲਿਖਿਆ ਜਾਂਦਾ ਹੈ, ਉੱਥੇ ਬੁੱਢਾ ਨਾਲਾ ਲਿਖਿਆ ਜਾ ਸਕਦਾ, ਗੰਦਾ ਨਾਲਾ ਲਿਖਿਆ ਬੁੱਢਾ। ਲੰਮਾ ਪਿੰਡ ਚੌਂਕ ਤੋਂ ਹੁਸ਼ਿਆਰਪੁਰ ਰੋਡ ਜੋ ਸੜਕ ਜਾਂਦੀ ਆ, ਉੱਥੇ ਇਹ ਲਿਖਿਆ ਗੰਦਾ ਨਾਲਾ ਜਾਂ ਬੁੱਢਾ ਨਾਲਾ ਲਿਖਿਆ ਜਾ ਸਕਦਾ ਹੈ। ਕਿਉਂ ਇੱਥੇ ਵਿਕਾਸ ਦੇ ਕੰਮ ਸਰਕਾਰਾਂ ਬੜੇ ਬੜੇ ਵਾਅਦੇ ਕਰਦੀਆਂ ਨੇ। ਔਰ ਮੈਂ ਇੱਕ ਕਲੋਨੀ ਵਿੱਚ ਗਿਆ ਹਾਂ, ਆਹ ਦਾਸ ਕਲੋਨੀ ਵੀ ਦੱਸਦਾ, ਉਹ ਪਾਣੀ 'ਚ ਆਊਟ ਹੋ ਗਏ, ਓਵਰ ਹੋ ਗਏ ਆਹ ਤੇ ਆਏ ਇਲਾਕੇ ਦੇ ਵਿੱਚ ਆ ਵੜਿਆ ਨਾ। ਆਹ ਗੱਲਬਾਤ ਜਿੱਥੇ ਫੈਕਟਰੀਆਂ ਹਨ, ਲੋਕ ਵਸੀ ਵਸਨੀਕ ਹਨ। ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ ਜੀ?
ਸਰ, ਅਸੀਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦੇ, ਦੇਖੋ ਬੰਦ ਕਰਨ ਦੇ ਬਾਵਜੂਦ ਵੀ ਬਾਬਾ ਸਾਹਿਬ ਵੀ ਆ ਗਏ ਆ, ਢੱਲ ਸਾਹਿਬ ਵੀ ਆ ਗਏ ਆ, ਜਸਵਿੰਦਰ ਭਾਜੀ ਸਾਡੇ ਆ ਹਰਦੀਪ ਨਗਰ ਤੋਂ। ਇਹ ਇੰਨਾ ਉਹਨਾਂ ਨੂੰ ਸਪੋਰਟ ਕੀਤਾ, ਕੋਈ ਮਹੱਲੇ ਦਾ ਨਹੀਂ ਨਿਕਲੇ ਵਿੱਚੋਂ, ਦੋ ਚਾਰ ਬੰਦੇ ਜਾ ਕੇ ਉੱਥੇ ਖੜੇ ਹੋਏ ਆ। ਹੁਣ ਦੱਸੋ ਇਹਦਾ ਕੀ ਮਸਲਾ ਹੱਲ ਕੀਤਾ? ਪਾਣੀ ਦੇਖੋ ਕੰਧਾਂ ਨੂੰ ਲੱਗ ਚੁੱਕਿਆ, ਸਾਰੇ ਭਰ ਚੁੱਕੇ ਆ ਅਸੀਂ, ਬੁਰਾ ਹਾਲ ਹੋਇਆ ਪਿਆ ਸਾਡਾ ਇੱਧਰ।
ਤੇ ਕੀ ਸ- ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਸਰਕਾਰਾਂ ਨੂੰ ਅਸੀਂ ਇਹੀ ਕਹਿੰਦੇ ਵੀ ਇਹ ਬੰਦ ਕਰੋ ਪਾਣੀ ਪੂਣੀ ਜਿਹੜਾ ਕਰਦੇ, ਅੱਗੇ ਤਾਂ ਮਹੱਲੇ ਡੁੱਬੇ ਪਏ, ਸਫਾਈ ਤਾਂ ਕਰਦੇ ਨੇ ਕਿ ਕੋਈ ਵੀ, ਉੱਤੋਂ ਇਹ ਵੋਟਾਂ ਮੰਗਣ ਵਾਸਤੇ ਹੀ ਆਉਂਦੇ ਆ ਇਕੱਲੇ।
ਆਮ ਆਦਮੀ ਪਾਰਟੀ ਦਾ ਹਲਕਾ ਇੰਚਾਰਜ ਆ, ਉਹਨੇ ਕਰਵਾਇਆ ਇਹ ਕਨੈਕਸ਼ਨ।
ਹਾਂਜੀ, ਇਹ ਜਿਹੜੇ ਕੋਈ ਵੀ ਸਰਕਾਰ ਆਉਂਦੀ ਹੈ, ਸਾਰੇ ਇਹੀ ਕੰਮ ਕਰਦੀ, ਕੋਈ ਵੀ ਸਰਕਾਰ ਨਹੀਂ ਕਰਨ ਡਈ ਹੈਗੀ, ਵੋਟਾਂ ਲੈਣ ਹੀ ਆਉਂਦੇ ਖਾਲੀ ਬਸ।
ਇਹ ਕਿਹਨਾਂ ਗੱਲ ਕਰ ਰਹੇ ਸੀ ਜੀ?
ਨੇ ਇਹ ਕੰਮ ਕਰਾਇਆ।
ਹਾਂਜੀ, ਤੇ ਇਹ ਚੱਕਰ ਵਾ ਸਭ ਤੋਂ ਵੱਡਾ ਗੱਲ।
ਕਿਹਨਾਂ ਨੇ ਗੱਲ ਕਰ ਰਹੇ ਸੀ? ਕਿਹਨਾਂ ਨੇ ਗੱਲ ਦੱਸੋ, ਕਿਹਨਾਂ ਗੱਲ ਜਾਣਕਾਰੀ, ਕਿਹਨਾਂ ਜਾਣਕਾਰੀ ਕੌਣ ਦੇ ਰਿਹਾ ਹੈ?
ਹਾਂ, ਬਲਵਿੰਦਰ ਕੁਮਾਰ ਜੀ ਦੇ ਰਿਹਾ।
ਕੌਣ ਜੀ ਬਲਵਿੰਦਰ? ਇਹ ਜੇ ਮੋਬਾਈਲ ਤੇ ਕਿਹਨਾਂ ਨਾਲ ਗੱਲ ਕਰ ਰਹੇ?
ਮੋਬਾਈਲ ਤੇ ਜਸਵਿੰਦਰ ਆ ਪ੍ਰਧਾਨ ਉੱਥੇ ਦਾ, ਯਾਨੀ ਕਿ ਹਰਦੀਪ ਨਗਰ ਦਾ।
ਹਰਦੀਪ ਨੂੰ ਜੋ ਪ੍ਰਧਾਨ ਜੀ ਨਾਲ ਗੱਲ ਕਰਦੇ, ਆਓ ਗੱਲਬਾਤ ਕਰਦੇ, ਪ੍ਰਧਾਨ ਜੀ ਨਾਲ ਗੱਲ ਸੁਣੋ ਕੀ ਕਹਿੰਦੇ ਪ੍ਰਧਾਨ ਜੀ।
ਹਾਂਜੀ ਹਾਂਜੀ, ਬੋਲੋ ਤੁਸੀਂ ਭਾਜੀ, ਬੋਲੋ ਕੀ ਬੋਲਣਾ, ਸਪੀਕਰ ਕਰਤਾ ਹੁਣ ਤਾਂ।
ਇਹ ਕੁਝ ਦਿਨ ਪਹਿਲਾਂ ਇੱਥੇ ਇਦਾਂ ਹੀ ਇਹ ਕਾਰਪੋਰੇਸ਼ਨ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਗਲਤ ਨੀਤੀਆਂ ਕਾਰਨ, ਗਲਤ ਇਹਨਾਂ ਨੂੰ ਕੰਮਾਂ ਦਾ ਕੋਈ ਪਤਾ ਨਹੀਂ, ਗਿਆਨ ਨਹੀਂ ਹੈਗਾ ਇਸ ਇਲਾਕੇ ਦੇ ਨਾ ਕੌਂਸਲਰ ਨੂੰ ਜਾਂ ਹੋਰ ਕਿਸੇ ਨੂੰ, ਹਲਕਾ ਇੰਚਾਰਜ ਨੂੰ। ਇਹ ਜਿਹੜਾ ਮੇਨ ਸੀਵਰੇਜ ਦੇ ਵਿੱਚ ਜਿਹੜਾ ਕਨੈਕਸ਼ਨ ਕਰ ਦਿੱਤਾ ਗਿਆ, ਜਿਹੜਾ ਕਿ ਡਿਸਪੋਜ਼ਲ ਦਾ, ਜਿਹੜਾ ਕਾਰਪੋਰੇਸ਼ਨ ਦੇ ਇਹਦੇ ਅੰਦਰ ਲੱਗਾ ਆ, ਜਿਹਦੇ ਮਸ਼ੀਨਰੀ ਖੜੀ, ਜਦੋਂ ਉਹਨੂੰ ਚਲਾਉਂਦੇ ਆ ਤੇ ਇਹ ਮਹੱਲੇ ਜਿਹੜੇ ਤਿੰਨ ਤਿੰਨ ਚਾਰ ਚਾਰ ਫੁੱਟ ਨੀਵੇਂ ਆ, ਇਹਨਾਂ ਦੇ ਵਿੱਚ ਪਾਣੀ ਆ ਜਾਂਦਾ।
ਇਹ ਪ੍ਰਧਾਨ ਜੀ ਕੀ ਕੀ ਕਹਿਣਾ ਚਾਹੋ? ਮੈਂ ਲਾਈਵ ਪ੍ਰੋਗਰਾਮ ਚੱਲਦਾ ਜੀ, Avtar Singh Maj YouTube channel ਤੋਂ ਬੋਲਣਾ। ਕੀ ਕਹਿਣਾ ਚਾਹੁੰਦੇ ਬਲਵਿੰਦਰ ਕੁਮਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਤੁਸੀਂ?
YouTube ਤੋਂ ਬੋਲਦੇ।
ਮੈਂ ਇਹ ਕਹਿਣਾ ਚਾਹੁੰਦਾ ਆ ਕਿ ਜਦੋਂ ਪ੍ਰਸ਼ਾਸਨ ਨੂੰ ਇਹਨਾਂ ਨੂੰ ਪਤਾ ਹੀ ਨਹੀਂ, ਨੌਲੇਜ ਹੀ ਨਹੀਂ ਹੈਗੀ ਕਿਸੇ ਗੱਲ ਦੀ, ਇਹਨਾਂ ਨੇ ਜਿਹੜਾ ਗਲਤ ਕਨੈਕਸ਼ਨ ਕਰਤਾ ਹੋਇਆ ਆ।
ਨਹੀਂ, ਬੰਦ ਵੀ ਕੀਤਾ ਸੀ ਉਦੋਂ, ਫਿਰ ਅੱਗੇ ਕਦੋਂ?
ਇਹਨਾਂ ਨੇ ਜਿਹੜਾ ਮੇਨ ਸੀਵਰੇਜ ਉਸ ਦੇ ਵਿੱਚ ਡਿਸਪੋਜ਼ਲ ਦਾ ਕਨੈਕਸ਼ਨ ਕਰਤਾ ਹੋਇਆ ਆ, ਜਿਹਦੀ ਕਿ ਪਿਛਲੇ ਕਾਂਗਰਸ ਸਰਕਾਰ ਦੇ ਵਿੱਚ ਇੱਕ ਜਿਹੜਾ ਕਿ ਐਸਟੀਮੇਟ ਬਣ ਕੇ ਪਾਸ ਹੋਇਆ ਆ, ਉਹ ਜਾ ਕੇ ਕਾਰਪੋਰੇਸ਼ਨ ਦੀ ਹੱਦ ਤੋਂ ਅੱਗੇ ਜਾ ਕੇ ਡਿਸਪੋਜ਼ਲ ਦੇ ਵਿੱਚ ਜਿਹੜਾ ਮਿਲਣਾ ਸੀਗਾ ਵਾ, ਇਹਨਾਂ ਨੇ ਉਹ ਗਲਤ ਕਰਤਾ ਹੋਇਆ ਆ ਕਨੈਕਸ਼ਨ।
ਇਹ ਪ੍ਰਧਾਨ ਜੀ, ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹੋ ਜੀ?
ਮੈਂ ਪਾਰਟੀ ਮੈਂ ਹਰਦੀਪ ਨਗਰ ਵੈਲਫੇਅਰ ਸੁਸਾਇਟੀ ਤੋਂ, ਕਾਂਗਰਸ ਪਾਰਟੀ ਤੋਂ ਮੈਂ ਬਿਲੋਂਗ ਕਰਦਾ ਜੀ।
ਕਾਂਗਰਸ। ਇੱਥੇ ਜਿਹੜਾ ਸ਼ਾ ਲੰਮਾ ਪਿੰਡ ਜੱਸਾ ਚ ਚੌਂਕ ਜੇ ਲਿਖਿਆ ਆ, ਹੁਸ਼ਿਆਰਪੁਰ ਤੋਂ ਚ- ਲੰਮ- ਹੁਸ਼ਿਆਰਪੁਰ ਨੂੰ ਸੜਕ ਜਾਂਦੀ ਆ, ਉਹ ਸੜਕ ਦੀ ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਹਾਂਜੀ।
ਉਹ ਸੜਕ ਬਾਰੇ ਕੀ ਕਹਿਣਾ ਹੈ? ਉਹਦਾ ਪਾਣੀ ਪਿੱਛੇ ਬਕਾਇਆ ਪਿੱਛੇ ਆ।
ਨਾਕਾਮੀਆਂ ਕਰਕੇ ਨਹੀਂ ਬਣ ਰਹੀ। ਹੁਣ ਇਹਨਾਂ ਨੇ ਪੰਜ
ਮਹੱਲੇ ਦਾ ਨਾਮ ਪ੍ਰੇਮ ਨਗਰ ਵਾ।
ਇਹ ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ, ਆਮ ਸਰਕਾਰ ਨੂੰ ਜਾਂ ਕਿਸੇ ਸਰਕਾਰ ਸੈਂਟਰ ਦੀ ਹੋਵੇ?
ਕਿ ਇਹਨਾਂ ਦਾ ਟੈਂਡਰ ਨੌਂ ਮਹੀਨੇ ਦਾ ਇਹਦਾ ਟੈਂਡਰ ਦਾ ਕੰਮ ਦਾ ਸੀਗਾ ਤੇ ਉਹ ਵੀ ਖਤਮ ਹੋ ਚੁੱਕਾ ਆ। ਹੁਣ ਤੇ ਸਾਲਾਂ ਬੱਧੀ ਸਮਾਂ ਬੀਤ ਗਿਆ ਤੇ ਇਹ ਨਹੀਂ ਜਿਹੜਾ
ਮੇਰੀਆਂ ਤਾਂ ਕੰਧਾਂ ਗਲ ਜਾਣੀਆਂ ਆ।
ਆਪਣਾ ਟੈਲੀਫੋਨ ਨੰਬਰ ਤੇ ਨਾਂ ਦੱਸਿਆ ਜਾਵੇ ਜੀ।
ਮੈਂ ਜਸਵਿੰਦਰ ਸਿੰਘ ਕਾਂਗਰਸ ਪਾਰਟੀ ਤੋਂ ਬੋਲ ਰਿਹਾ ਆ। ਅਸੀਂ
ਆ ਖੋਲ ਯਾਰ ਇੱਕ ਬੂਹਾ, ਇਹਨਾਂ ਨੂੰ ਦਿਖਾ ਲਈਏ।
ਦੇ ਟੈਂਡਰ ਹੋਏ ਆ।
ਖੋਲ ਦੇ, ਖੋਲ ਦੇ।
ਮਹੀਨੇ ਦਾ ਟੈਂਡਰ ਸੀ, ਉਹ ਵੀ ਪ- ਜਿਹੜਾ ਖਤਮ ਹੋ ਗਿਆ। ਇਹ ਹਲ ਜਿਹੜਾ ਕਿ ਇਸ ਹਲਕੇ ਦੇ ਜਿਹੜੇ ਇੰਚਾਰਜ ਲੱਗੇ ਆ ਜਾਂ ਇਹ ਕਾ- ਜਿਹੜੀ ਆਮ ਆਦਮੀ ਪਾਰਟੀ ਦੀਆਂ ਨਾਕਾਮੀਆਂ, ਇੱਥੋਂ ਜਿਹੜੀ ਫੇਲ ਸਰਕਾਰ ਸਾਬਤ ਹੋਈ ਆ।
ਨੰਬਰ ਬੋਲ ਦਿਓ ਆਪਣਾ, ਮੋਬਾਈਲ ਨੰਬਰ ਬੋਲ ਦਿਓ ਇਹਦੇ ਨਾਲ ਹੀ।
ਮੇਰਾ ਅਠਾਸੀ ਸੱਤ ਇੱਕੀ ਵੀਹ ਜ਼ੀਰੋ ਜ਼ੀਰੋ ਪੰਜ ਤੇ ਗੱਲ ਕਰ ਰਹੇ ਆ ਤੁਹਾਡੇ ਨਾਲ ਮੈਂ।
ਓਕੇ ਜੀ, ਇਹਨਾਂ ਦੀ ਫੋਟੋ ਆਪਣੀ ਸੈਂਡ ਕਰ ਦਿਓ ਜੀ, ਇਹਨਾਂ ਨੂੰ ਸੈਂਡ ਕਰ ਦੇਣਗੇ।
ਆ ਦੇਖੋ।
ਮੈਂ ਕਾਂਗਰਸ ਦੇ ਕਾਂਗਰਸ ਦੇ ਨੁਮਾਇੰਦੇ ਜਾਣਕਾਰੀ ਦਿੱਤੀ ਹੈ ਜੋ ਵਿਕਾਸ ਦੇ ਸੰਬੰਧ ਲੰਮਾ ਚੌਂਕ ਤੋਂ ਜੇ ਸੜਕ ਕਾਫੀ ਚਿਰ ਤੋਂ ਬਣ ਗਿਆ ਇੱਕ ਜੋ ਵੀ ਸਰਕਾਰ ਦਾ ਟੈਂਡਰ ਪਾਸ ਹੋਇਆ, ਪਰ ਪਾਣੀ ਦਾ ਵਿਕਾਸ ਜੋ ਹੈ, ਪਾਣੀ ਦੇ ਵਿਕਾਸ ਗੰਦਾ ਨਾਲਾ ਜੋ ਹੈ, ਜੋ ਸੀਵਰੇਜ ਦਾ ਪਾਣੀ ਉਹ ਟੁੱਟ ਕੇ ਆ ਰਿਹਾ।
ਫੋਟੋ ਪਾ ਦਿਓ ਨਾਲ।
ਇਹ ਬਿਲਡਿੰਗਾਂ ਵੀ ਬਣੇ, ਬਿਲਡਿੰਗਾਂ ਦੇਖੋ, ਮ- ਸਕੂਟਰ ਮੋਟਰਸਾਈਕਲ ਡੁੱਬੇ ਹਨ। ਭੈਣ ਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਅਸੀਂ ਬਾਹਰ ਕਹਿੰਦੇ, ਦੇਖੋ ਸਾਡੀ ਬਿਲਡਿੰਗ ਦੋ ਮੰਜ਼ਲੀ ਆ, ਪਾਣੀ ਸਾਰਾ ਨੀਆਂ ਦੇ ਵਿੱਚ ਪੈਂਦਾ ਆ। ਇਹ ਕਹਿੰਦਾ ਕੌਣ ਜ਼ਿੰਮੇਦਾਰ ਆ? ਜਦੋਂ ਦੇਖਦੇ ਉਦੋਂ ਪਾਣੀ ਇੱਧਰ ਨੂੰ ਛੱਡ ਦਿੰਦੇ, ਜਦੋਂ ਦੇਖਦੇ ਪਾਣੀ ਇੱਧਰ ਨੂੰ ਛੱਡ ਦਿੰਦੇ।
ਸਰਕਾਰਾਂ ਦੀ ਵੋਟਾਂ ਪਾਣੀਆਂ, ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ, ਕੀ ਕਹਿਣਾ ਚਾਹੁੰਦੇ ਤੁਸੀਂ?
ਕਿਸੇ ਨੂੰ ਵੋਟ ਨਹੀਂ ਪਾਉਣੀ ਅਸੀਂ ਤਾਂ।
ਅੱਜ ਤਾਂ ਕਿਸੇ ਨੂੰ ਵੋਟ ਨਹੀਂ ਪਾਣੀ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਅਸੀਂ ਤਾਂ ਡੁੱਬੇ ਪਏ ਆ।
ਜੇ ਬਿਲਡਿੰਗ ਡਿੱਗੀ ਆ, ਜ਼ਿੰਮੇਵਾਰ ਹੈ।
ਜੇ ਬਿਲਡਿੰਗ ਡਿੱਗ ਪਏ, ਦੇਖੋ ਉਧਰਲੇ ਪਾਸੇ ਵੀ ਕੰਧ ਆ ਸਾਡੀ, ਇੱਧਰਲੇ ਪਾਸੇ ਵੀ ਕੰਧ ਆ।
ਇਹ ਇਹ ਕਿਹੜੀ ਕਲੋਨੀ, ਕਿਹੜੀ ਕਲੋਨੀ ਕਲੋਨੀ ਦੱਸੀ ਆ?
ਪ੍ਰੇਮ ਨਗਰ ਮਹੱਲਾ ਪੈਂਦਾ।
ਪ੍ਰੇਮ ਨਗਰ ਮਹੱਲਾ।
ਹਾਂ, ਗਲੀ ਨੰਬਰ ਚਾਰ।
ਹਾਂ, ਗਲੀ ਨੰਬਰ ਚਾਰ ਪ੍ਰੇਮ ਮੁਹੱਲੇ ਤੋਂ।
ਹਾਂਜੀ।
ਜਾਣਕਾਰੀ ਦਿੰਦੇ ਹੋ ਮੈਡਮ ਜੀ, ਉਹਨਾਂ ਦੇ ਜੋ ਵਿਕਾਸ ਦੇ ਕੰਮ ਜੋ ਸਰਕਾਰਾਂ ਰੁਕੀਆਂ ਪਈਆਂ, ਬੜੇ ਬੜੇ ਵਾਅਦੇ ਕਰ ਰਹੀਆਂ ਨਾ।
ਆਹ ਦੇਖੋ। ਦੇਖੋ ਕਿੱਦਾਂ ਸਾਡੀ ਗ- ਗ- ਗਲੀ ਦੇ ਵਿੱਚ ਪਾਣੀ ਜਾਂਦਾ। ਉਹ ਮੇਰੀ ਬਿਲਡਿੰਗ ਆ, ਉਹਦੇ ਵਿੱਚ ਪਾਣੀ ਸਾਰਾ ਪੈਂਦਾ ਬਿਲਡਿੰਗ ਦੇ ਵਿੱਚ।
ਦੇਖੋ ਅੰਦਰ ਘਰਾਂ 'ਚ ਵੜ ਪਿਆ।
ਹਾਂਜੀ।
ਕਾਰਪੋਰੇਸ਼ਨ ਸੜਕਾਂ ਜੋ ਬੜੇ ਬੜੇ ਵਾਅਦੇ ਕਰਦੀਆਂ ਨੇ, ਪਰ ਕੋਈ ਨਹੀਂ ਸੁਣਾਈ ਹੁੰਦੀ।
ਉਹ ਉਹ ਦੇਖੋ ਪਲਾਟ, ਉਹ ਚ ਪਾਣੀ ਪੈਂਦਾ, ਉਧਰ ਵੀ ਕੰਧ ਮੇਰੀ ਆ। ਜੇ ਉਧਰ ਦਵਾਲੇ ਦੀਆਂ ਕੰਧਾਂ ਡਿੱਗ ਪੈਣ ਤਾਂ ਕੌਣ ਜ਼ਿੰਮੇਦਾਰ ਹੋ?
ਓਕੇ ਭੈਣ ਜੀ, thank ਧੰਨਵਾਦ ਤੁਹਾਡਾ ਜਾਣਕਾਰੀ ਦਿੱਤੀ। Avtar Singh Madopuri ਲਾਈਵ ਹੋਇਆ ਇਲਾਕੇ ਦੇ ਵਿਕਾਸ ਦੇ ਕੰਮ ਵਾਸਤੇ ਸਰਕਾਰਾਂ ਬੜੇ ਬੜੇ ਵਾਅਦੇ ਕਰਦੀਆਂ ਹਨ, ਪਰ ਪਰ ਕੋਈ ਸੁਣਾਈ ਨਹੀਂ ਹੁੰਦੀ।
ਆਹ ਦੇਖੋ ਪਾਣੀ ਇੱਧਰ ਪਲਾਟ ਦੇ ਵਿੱਚ ਕੱਢਦੇ ਪਏ ਆ।
ਸਰਕਾਰਾਂ ਕਾਂਗਰਸ ਦੇ ਬਲਵਿੰਦਰ ਕੁਮਾਰ ਜੀ ਜੋ ਪ੍ਰਧਾਨ ਇਲਾਕੇ ਦੇ ਹਨ, ਉਹਨਾਂ ਨੇ ਜਾਣਕਾਰੀ ਦਿੱਤੀ ਗਈ ਹੈ ਨਾ ਤੇ ਕੋਈ ਕ- ਜਾਣਕਾਰੀ ਸੁਣਾਈ ਨਹੀਂ ਹੋ ਰਹੀ ਅੱਜ।
ਜਦੋਂ ਮੋਟਰ ਚਲਾਉਂਦੇ ਉਹਦਾ ਪਾਣੀ ਸਾਡੇ ਇੱਧਰ, ਜਦੋਂ ਮੋਟਰ ਚਲਾਉਂਦੇ ਪਾਣੀ ਇੱਧਰ।
ਜਾਣਕਾਰੀ ਦਿੰਦੇ ਪਾਣੀ ਵਾਸਤੇ ਵਿਕਾਸ ਦੇ ਘਰਾਂ 'ਚ ਵੜਦਾ ਹੋਇਆ ਪਾਣੀ ਦੇਖਦੇ ਤੁਸੀਂ।
ਹੈਗਾ ਜਾਂ ਨਹੀਂ?